ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਸੰਧੂਏ, ਜ਼ਿਲ੍ਹਾ ਬਰਨਾਲਾ। ਬਾਈ ਦੀ ਪਹਿਲਾਂ ਹੀ ਵੀਡੀਓ ਬਣਾਉਂਦੇ ਰਹਿੰਦੇ ਆਪਾਂ। ਬਾਈ ਕੋਲ ਸੇ ਬੱਸੀਆਂ ਜੀ। ਕਰਦੇ ਆ ਜੀ ਬਾਈ ਨਾਲ ਆਪਾਂ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾ ਬਾਈ ਮੇਰਾ ਧਰਮਿੰਦਰ ਸਿੰਘ ਹੈ ਜੀ।
ਹਾਂਜੀ।
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਦਾ ਪਵਨ ਤਪਾ ਪੈਂਦੀ ਆ।
ਠੀਕ ਹੈ ਜੀ।
ਮੋਬਾਈਲ ਨੰਬਰ ਆਪਣਾ ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ ਵੀਰ ਜੀ, ਅੱਜ ਆਪਣਾ ਕਿੰਨੇ ਨਗ ਆ ਜੀ?
ਆਪਣੇ ਕੋਲੇ ਬਾਈ ਅੱਜ ਛੇ ਨਗ ਨੇਗੇ ਬਕਾਊ, ਛੇ ਐਚ ਐਫ ਨੇਗੀਆਂ ਬੱਚੀਆਂ।
ਠੀਕ ਹੈ ਜੀ।
ਆਪਣੇ ਕੋਲੇ ਨੌਂ ਮੰਥ ਤੋਂ ਲੈ ਕੇ ਬਾਰਾਂ ਮੰਥ ਤੱਕ ਬੱਚੇ ਬਾਈ ਨੇੜੇ ਵੀਰੇ ਆਪਣੇ ਤਪੇ ਵਾਲੀ ਸਾਈਡ ਤੋਂ ਆ ਜਾਈਏ ਤਾਂ ਦਰਾਜ ਆਲੀ ਕੇ ਆ ਗਿਆ ਜੀ, ਤੇ ਇਧਰੋਂ ਭਦੌੜ ਵਾਲੀ ਸਾਈਡ ਤੋਂ ਨੈਣੇ ਵਾਲਾ ਸੰਨੇ ਸੰਨਾ ਗੁਲਾਬ ਸ਼ੰਗਲ ਆ ਗਿਆ ਜੀ।
ਆਪਣੇ ਨੇੜੇ ਪਿੰਡ ਕਿਹੜੇ ਕਿਹੜੇ ਪੈਂਦੇ ਜੀ? ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਦੱਸੋ ਜੀ ਹੁਣ ਪਹਿਲੀ ਬੱਸੀ ਦੀ ਜਾਣਕਾਰੀ।
ਆ ਬਾਈ ਪਹਿਲੇ ਨੰਬਰ ਤੇ ਖੀਰੀ ਬੱਚੀ ਹੈਗੀ, ਸਟ੍ਰਾਈਕਰ ਬੁੱਲ ਦੀ ਹੈਗੀ, ਤੇ ਬੱਚੀ ਦੀ ਆਪਾਂ ਬਿਊਟੀ ਵੀ ਦਿਖਾ ਦਿੰਦੇ, ਫੇਸ ਬਿਊਟੀ ਦੇਖੋ ਬੱਚੀ ਦੀ, ਕੁਆਲਿਟੀ ਦੇਖ ਲਓ, ਬੱਚੀ ਦੀ ਸ਼ਾਈਨਿੰਗ ਹੈਗੀ ਜਿਹੜੀ, ਤੇ ਬੱਚੀ ਦਾ ਤੋਰਾ ਤੇ ਜਿਹੜਾ ਬੱਚੀ ਦਾ ਸਟਰਕਚਰ ਹੈਗਾ ਉੱਪਰ ਦਾ ਬਾਡੀ weight ਆ ਫੁੱਲ ਹੈਗਾ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ, ਫੇਸ ਕੁਆਲਿਟੀ ਦੇ ਸਕਦੇ ਹੋ।
ਦੇਖੋ ਬਾਈ ਬੱਚੀ ਦੀ ਫੇਸ ਕੁਆਲਿਟੀ, ਬੱਚੀ ਦਾ ਜਿਹੜਾ ਸਟਰਕਚਰ ਆ ਉਹ ਬਹੁਤ ਜ਼ਿਆਦਾ ਹੈਵੀ ਹੈਗਾ ਬੱਚੀ ਦੇ।
ਹਾਂਜੀ ਹਾਂਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਠੀਕ ਹੈ ਨਾ। ਹਾਂਜੀ ਵੀਰ ਜੀ, ਰੇਟ ਦੱਸ ਦਿਓ ਜੀ ਇਹਦਾ।
ਰੇਟ ਬਾਈ ਇਹਦਾ ਸਿੰਗਲ ਬੱਚੀ ਦਾ ਪੈਂਤੀ ਹਜ਼ਾਰ ਰੁਪਏ ਜੀ ਲੈਣ ਦੇਣ ਵਾਲਾ।
ਲਓ ਭਰਾ, ਪੈਂਤੀ ਹਜ਼ਾਰ, ਪਲੀ ਪੁਲੀ ਸੁੱਕਣਾ ਵਧੀਆ ਜੀ। ਥਣ ਵੀਰ ਜੀ ਚਾਰ ਹੀ ਹੈ ਨਾ?
ਥਣ ਬਾਈ ਚਾਰ ਹੀ ਹੈਗੇ, ਫੋੜ ਛਾਂਗ ਵੀ ਨਹੀਂ ਹੈਗੀ, ਭੋਰਾ ਵੀ ਨਿਸ਼ਾਨ ਵੀ ਨਹੀਂ ਹੈਗਾ।
ਲਓ ਭਰਾ, ਦੇਖ ਸਕਦੇ ਹੋ। ਠੀਕ ਹੈ ਜੀ, ਠੀਕ ਹੈ,
ਬੱਚੀਆਂ ਦਾ ਮਦਰ ਰਿਕਾਰਡ ਆ ਜਿਹੜਾ ਚਾਲੀ ਤੋਂ ਪਲੱਸ ਆ ਸਾਰੀਆਂ ਬੱਚੀਆਂ ਦਾ।
ਠੀਕ ਹੈ ਜੀ, ਠੀਕ।
ਬਾਕੀ ਬੱਚੀ ਦੇ ਥੱਲੇ ਝੋਲੀ ਦੇਖਿਓ ਤੁਸੀਂ, ਥਣ ਚਾਰ ਹੀ ਆ ਨਿਖੜਵੇਂ, ਫੋੜ ਛਾਂਗ ਭੋਰਾ ਵੀ ਹੈ ਨਹੀਂ ਗੀ।
ਲਓ ਭਰਾ, ਦੇਖ ਸਕਦੇ ਹੋ ਜੀ। ਠੀਕ ਹੈ ਜੀ, ਠੀਕ ਠੀਕ ਹੈ ਵੀਰੇ, ਠੀਕ। ਹਾਂਜੀ, ਅਗਲਾ ਦੋ ਨੰਬਰ ਵਾਲੀ।
ਐਵਰੈਸਟ ਬੁੱਲ ਦੀ ਬੱਚੀ ਹੈ ਬਾਈ ਇਹ।
ਠੀਕ ਹੈ ਜੀ।
ਬੱਚੀ ਦੀ ਫੇਸ ਬਿਊਟੀ ਦੇਖੋ, ਬੱਚੀਆਂ ਖੁੱਲੀਆਂ ਆਈਆਂ ਕਰਕੇ ਧੱਕਾ ਜ਼ਰੂਰ ਕਰਦੀਆਂ ਨੇਗੀਆਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਦੇ
ਬੱਚੀ ਦਾ ਤੋਰਾ, ਬੱਚੀ ਦਾ ਢਾਂਚਾ ਜਿਹੜਾ ਉਹ ਬਹੁਤ ਜ਼ਿਆਦਾ ਚੰਗਾ ਹੈਗਾ।
ਠੀਕ ਹੈ ਜੀ। ਦੇਖ ਸਕਦੇ ਭਰਾ ਫੇਸ ਕੁਆਲਿਟੀ। ਹਾਂਜੀ ਵੀਰ ਜੀ, ਇਹਦਾ ਰੇਟ ਕੀ ਹੈ ਜੀ?
ਰੇਟ ਬਾਈ ਇਹਦਾ ਤੇਤੀ ਹਜ਼ਾਰ ਰੁਪਏ ਜੀ।
ਇਹਦਾ ਤੇਤੀ ਹਜ਼ਾਰ ਆ ਬਾਈ, ਦੇਖ ਸਕਦੇ ਹੋ। ਕੰਨ ਕੁੰਨ ਛੋਟੇ ਆ। ਹਾਂਜੀ,
ਥਣ ਚਾਰ ਹੀ ਆ ਬਾਈ, ਫੋੜ ਛਾਂਗ ਹੈ ਨਹੀਂ, ਭੋਰਾ ਵੀ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਔਨ ਡਿਲੀਵਰੀ ਵੀ ਕਰਦੇ ਆ ਬਾਈ, ਹੋਮ ਡਿਲੀਵਰੀ ਆਪਣੇ ਵੱਲੋਂ ਫ੍ਰੀ ਹੋਊਗੀ ਪ੍ਰੋਪਰ ਪੂਰੇ ਲੋਟ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ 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 ਬਾਈ।
ਜੇ ਕਹਿੰਦੇ ਸਾਰੀਆਂ ਬੱਸਾਂ ਲੈਣੀਆਂ ਜੀ। ਠੀਕ ਹੈ ਜੀ। ਹਾਂਜੀ, ਤਿੰਨ ਨੰਬਰ ਦੱਸੋ ਜੀ।
ਤਿੰਨ ਨੰਬਰ ਤੇ ਬਾਈ ਇਹ ਵੀ ਮਿਲਕ ਟੀਥ ਬੱਚੀ ਹੈਗੀ, ਰਮਾਡਾ ਬੁੱਲ ਦੀ।
ਹਾਂਜੀ ਹਾਂਜੀ,
ਬੱਚੀ ਦਾ ਸਟਰਕਚਰ ਆ ਜਿਹੜਾ, ਬੱਚੀ ਦੀ ਬਿਊਟੀ ਹੈਗੀ ਉਹ ਦੇਖਿਓ ਤੁਸੀਂ,
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਪੂਰੀ ਘੈਂਟ ਬੱਸੀ ਆ।
ਜਿਹੜੀ ਫੇਸ ਦੀ ਬਿਊਟੀ ਉਹ ਦੇਖਿਓ ਬੱਚੀ ਦੀ ਤੁਸੀਂ।
ਠੀਕ ਹੈ ਜੀ,
ਤੇ ਡਿਮਾਂਡ ਇਹਦੀ ਜਿਹੜੀ ਤੇਤੀ ਹਜ਼ਾਰ ਰੁਪਏ ਇਹਦੀ ਹੈਗੀ।
ਠੀਕ ਹੈ ਜੀ। ਤੇਤੀ ਹਜ਼ਾਰ ਰੁਪਏ ਭਰਾ, ਤੀਜੀ ਬੱਚੀ ਦਾ ਤੇਤੀ ਹਜ਼ਾਰ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਹਾਂਜੀ ਬਾਈ ਜੀ, ਆ ਚੌਥੀ ਬੱਚੀ ਦਾ ਦੱਸੋ ਜੀ।
ਚੌਥੀ ਬੱਚੀ ਦੇਖ ਲਓ ਬਾਈ, ਇਹ ਗਿਆਰਾਂ ਕੁ ਮੰਥ ਏਜ ਹੈ ਇਸ ਬੱਚੀ ਦੀ।
ਹਾਂਜੀ, ਠੀਕ ਹੈ ਜੀ,
ਤੇ ਬੱਚੀ ਦੀ ਜਿਹੜੀ ਬਿਊਟੀ ਹੈਗੀ ਉਹ ਦੇਖਿਓ ਫੇਸ ਦੀ ਤੁਸੀਂ, ਬੱਚੀ ਦਾ ਢਾਂਚਾ ਦੇਖ ਲਓ ਉੱਪਰ ਤੋਂ, ਬਿਲਕੁਲ ਸਟ੍ਰੇਟ ਹੈਗੀ ਬੱਚੀ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਡਿਮਾਂਡ ਇਹਦੀ ਬਾਈ ਤੀਹ ਹਜ਼ਾਰ ਰੁਪਏ ਜੀ।
ਇਹਦੀ ਤੀਹ ਹਜ਼ਾਰ ਹੈ ਜੀ।
ਹਾਂਜੀ।
ਠੀਕ ਹੈ।
ਤੇ ਮਾਣ ਤਾਨ ਜ਼ਰੂਰ ਕਰਾਂਗੇ ਇਹਦੇ ਚੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਫੇਸ ਕੁਆਲਿਟੀ ਬਾਈ ਜੀ ਦੇਖ ਸਕਦੇ ਹੋ, ਬਹੁਤ ਹੀ ਘੈਂਟ ਆ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਜੇ ਸਾਰਾ ਲੋਟ ਕਰਨ ਲੈ ਕੇ ਜਾਣਾ ਤਾਂ ਬਾਈ ਕਹਿੰਦਾ ਵੀ ਕਿਰਾਇਆ ਬਿਲਕੁਲ ਫ੍ਰੀ ਹੈ ਜੀ।
ਕਿਰਾਇਆ ਆਪਣਾ ਬਾਈ ਫ੍ਰੀ ਹੋ ਜਾਊਗਾ ਪੂਰੇ ਲੋਟ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅੱਗੇ ਆਪਣੇ ਕੋਲੇ ਬਾਈ ਹੈਗੀ ਪੰਜਵੇਂ ਨੰਬਰ ਤੇ ਜੀ। ਇਹ ਬਰੂਟ ਬਾਲ ਦੀ ਬੱਚੀ ਹੈਗੀ ਤੇ ਦਸ ਕੁ ਮੰਥ ਦੀ ਏਜ ਹੈਗੀ ਬੱਚੀ ਦੀ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਬੱਚੀ ਦਾ ਜਿਹੜਾ ਬਿਊਟੀ ਵਾਲਾ ਪੱਖ ਆ ਉਹ ਦੇਖਿਓ ਤੁਸੀਂ ਫੇਸ ਦਾ, ਉੱਪਰ ਤੋਂ ਜਿਹੜਾ ਸਟਰਕਚਰ ਆ, ਢਾਂਚਾ ਬੱਚੀ ਦਾ ਤੇ ਤੋਰਾ, ਥਣ ਚਾਰ ਆ, ਨਿਸ਼ਾਨ ਵੀ ਨਹੀਂ ਹੈਗਾ ਫੋਰ ਸ਼ਾਂਗ ਦਾ, ਤੇ ਝੋਲੀ ਝੋਲੀ ਪੂਰੀ ਫੁੱਲ ਆ ਬੱਚੀ ਥੱਲੇ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਭਰਾ।
ਤੇ ਡਿਮਾਂਡ ਇਹਦੀ ਪੱਚੀ ਹਜ਼ਾਰ ਰੁਪਏ ਬਾਈ।
ਇਹਦੀ ਪੱਚੀ ਹਜ਼ਾਰ ਭਰਾ।
ਹਾਂਜੀ, ਮਾਨਤਾਨ ਹੋ ਜੂ ਜ਼ਰੂਰ।
ਠੀਕ ਹੈ ਜੀ, ਠੀਕ।
ਆਪਣੇ ਜਿਹੜੇ ਰੇਟ ਹੋਣਗੇ ਹਜ਼ਾਰ ਹਜ਼ਾਰ ਰੁਪਏ ਲੈਸ ਹੋ ਜੂ ਸਾਰੇ ਜਾਨਵਰਾਂ ਦਾ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਬਾਈ ਨੇ ਪਹਿਲਾਂ ਹੀ ਦੱਸਤਾ। ਠੀਕ ਹੈ ਜੀ।
ਆਹ ਦੇਖੋ ਬਾਈ ਬੱਚੀ, ਫੇਸ ਦੀ ਬਿਊਟੀ ਦੇਖ ਲਓ, ਕੁਆਲਿਟੀ ਦੇਖ ਲਓ ਬੱਚੀ ਦੀ,
ਹਾਂਜੀ। ਠੀਕ ਹੈ ਜੀ।
ਤੇ ਜਿਹੜਾ ਸਟਰਕਚਰ ਆ ਬੱਚੀ ਦਾ, ਢਾਂਚਾ ਉਹ ਦੇਖੋ, ਪਿੱਠ ਪੁੜੇ ਦੀ ਚੜਾਈ, ਥੱਲੇ ਝੋਲੀ ਬਹੁਤ ਜ਼ਿਆਦਾ ਚੰਗੀ ਹੈਗੀ, ਥਣ ਚਾਰ ਹੀ ਆ ਨਿਖੜਵੇਂ, ਫੋੜ ਛਾਂਗ ਭੋਰਾ ਵੀ ਨਹੀਂ ਹੈਗੀ।
ਹਾਂਜੀ ਹਾਂਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੀ ਡਿਮਾਂਡ ਆ ਜਿਹੜੀ ਲਾਸਟ ਜਮਾ ਹਾਂ ਤੇ ਨਾ, ਆਪਾਂ ਛੋੜ ਵੀ ਜਮਾ ਕਰਨੀ ਹੈਗੀ, ਪੰਦਰਾਂ ਹਜ਼ਾਰ ਰੁਪਏ ਦੀ ਡਿਮਾਂਡ ਆ ਜਿਹੜੀ ਜਸਨੋ ਵਾਲੀ ਹੈਗੀ।
ਹਾਂਜੀ। ਠੀਕ ਹੈ ਜੀ। ਲੋ ਭਰਾ, ਪੰਦਰਾਂ ਹਜ਼ਾਰ ਕੀਮਤ ਆ, ਜਿਸ ਨੇ ਪਾਲਣੀ ਆ ਤਾਂ ਬਹੁਤ ਸੋਹਣੀ ਸੁਨੱਖੀ ਆ ਵੈੜ, ਹਨਾ ਜੀ। ਤੇ ਬਾਈ ਨਾਲ ਜਰੂਰ ਕੰਟੈਕਟ ਕਰੋ।
ਬਾਕੀ ਬਾਈ ਮਾਨਤਾਨ ਸਾਰੀਆਂ ਦੇ ਵਿੱਚੋਂ ਹਜ਼ਾਰ ਹਜ਼ਾਰ ਰੁਪਇਆ ਕਰਾਂਗੇ ਆਪਾਂ, ਤੇ ਜੇ ਕੋਈ ਸਾਰੇ ਦਾ ਸਾਰਾ ਲੋਟ ਰਹੂਗਾ ਤਾਂ ਆਪਾਂ ਹੋਮ ਡਿਲੀਵਰੀ ਵੀ ਦੇਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਪੇਮੈਂਟ ਆ ਜਿਹੜੀ ਆਪਾਂ ਹਾਫ ਪੇਮੈਂਟ ਪਹਿਲਾਂ ਲਵਾਂਗੇ, ਹਾਫ ਪੇਮੈਂਟ ਆਪਾਂ ਘਰੇ ਜਾ ਕੇ ਲਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਲੋ ਭਰਾ, ਬਾਈ ਕੋਲ ਛੇ ਬੱਸੀਆਂ ਸੀ, ਛੇ ਬੱਸੀਆਂ ਤੁਹਾਨੂੰ ਦਿਖਾ ਦਿਆਂ।
ਕੰਟੈਕਟ ਨੰਬਰ ਆਪਣਾ ਦੁਬਾਰਾ ਫੇਰ ਨੋਟ ਕਰਾ ਲਓ ਜੀ, ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ ਜੀ ਕੰਟੈਕਟ ਨੰਬਰ ਆਈ ਆਪਣਾ।
ਹਾਂਜੀ। ਠੀਕ ਹੈ ਜੀ। ਲੋ ਭਰਾ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰ ਦੇਣਾ। ਬਾਕੀ ਵੀਰੇ ਆਪਣਾ ਫੇਸਬੁੱਕ ਤੇ ਵੀ ਪੇਜ ਆ Gurjit Rai। ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.